ਆ ਵੀਡੀਓ ਦੇਖ ਕੇ ਤੁਸੀਂ ਵੀ ਜ਼ਰੂਰ ਕਹੋਗੇ ਕਿ ਸੱਚੀ ਡਰਾਈਵਰੀ ਕਰਨੀ ਸੌਖੀ ਨਹੀਂ। ਦੇਖੋ ਕਿਵੇਂ ਸਨੋ ਦੇ ਨਾਲ ਪੂਰੀ ਦੀ ਪੂਰੀ ਬੱਸ ਚਿੱਟੀ ਪੈ ਗਈ ਹੈ। ਪੀਆਰਟੀਸੀ ਦੇ ਡਰਾਈਵਰ ਦੇ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ। ਸ਼ੀਸ਼ਿਆਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਨੋ ਪਈ ਹੋਈ ਹੈ ਤੇ ਇਸ ਡਰਾਈਵਰ ਦੇ ਵੱਲੋਂ ਆਪਣੀ ਬੱਸ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ, ਗੜੇਮਾਰੀ ਵੀ ਕਈ ਥਾਵਾਂ ਤੇ ਹੋਈ ਹੈ ਤੇ ਅਜਿਹੇ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਹਾਲਾਤ ਸ਼ਹਿਰਾਂ ਦੇ ਕਿਹੋ ਜਿਹੇ ਬਣੇ ਹੋਏ ਨੇ। ਤੇ ਅਜਿਹੇ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਪੀਆਰਟੀਸੀ ਦਾ ਡਰਾਈਵਰ ਜਿਹੜਾ ਹੈ ਆਪਣੀ ਬੱਸ ਨੂੰ ਸਾਫ਼ ਕਰ ਰਿਹਾ ਹੈ ਤੇ ਕਿੰਜ ਸਨੋ ਜਿਹੜੀ ਹੈ ਇਸ ਬੱਸ ਦੇ ਉੱਤੇ ਪਈ ਹੈ ਤੇ ਉਸ ਦੇ ਵੱਲੋਂ ਸਾਫ਼ ਕੀਤੀ ਜਾ ਰਹੀ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਆ ਵੀਡੀਓ ਦੇਖ ਕੇ ਤੁਸੀਂ ਵੀ ਜ਼ਰੂਰ ਕਹੋਗੇ ਕਿ ਸੱਚੀ ਡਰਾਈਵਰੀ ਕਰਨੀ ਸੌਖੀ ਨਹੀਂ। ਦੇਖੋ ਕਿਵੇਂ ਸਨੋ ਦੇ ਨਾਲ ਪੂਰੀ ਦੀ ਪੂਰੀ ਬੱਸ ਚਿੱਟੀ ਪੈ ਗਈ ਹੈ। ਪੀਆਰਟੀਸੀ ਦੇ ਡਰਾਈਵਰ ਦੇ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ। ਸ਼ੀਸ਼ਿਆਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਨੋ ਪਈ ਹੋਈ ਹੈ ਤੇ ਇਸ ਡਰਾਈਵਰ ਦੇ ਵੱਲੋਂ ਆਪਣੀ ਬੱਸ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ, ਗੜੇਮਾਰੀ ਵੀ ਕਈ ਥਾਵਾਂ ਤੇ ਹੋਈ ਹੈ ਤੇ ਅਜਿਹੇ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਹਾਲਾਤ ਸ਼ਹਿਰਾਂ ਦੇ ਕਿਹੋ ਜਿਹੇ ਬਣੇ ਹੋਏ ਨੇ। ਤੇ ਅਜਿਹੇ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਪੀਆਰਟੀਸੀ ਦਾ ਡਰਾਈਵਰ ਜਿਹੜਾ ਹੈ ਆਪਣੀ ਬੱਸ ਨੂੰ ਸਾਫ਼ ਕਰ ਰਿਹਾ ਹੈ ਤੇ ਕਿੰਜ ਸਨੋ ਜਿਹੜੀ ਹੈ ਇਸ ਬੱਸ ਦੇ ਉੱਤੇ ਪਈ ਹੈ ਤੇ ਉਸ ਦੇ ਵੱਲੋਂ ਸਾਫ਼ ਕੀਤੀ ਜਾ ਰਹੀ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਆ ਵੀਡੀਓ ਦੇਖ ਕੇ ਤੁਸੀਂ ਵੀ ਜ਼ਰੂਰ ਕਹੋਗੇ ਕਿ ਸੱਚੀ ਡਰਾਈਵਰੀ ਕਰਨੀ ਸੌਖੀ ਨਹੀਂ। ਦੇਖੋ ਕਿਵੇਂ ਸਨੋ ਦੇ ਨਾਲ ਪੂਰੀ ਦੀ ਪੂਰੀ ਬੱਸ ਚਿੱਟੀ ਪੈ ਗਈ ਹੈ। ਪੀਆਰਟੀਸੀ ਦੇ ਡਰਾਈਵਰ ਦੇ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ। ਸ਼ੀਸ਼ਿਆਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਨੋ ਪਈ ਹੋਈ ਹੈ ਤੇ ਇਸ ਡਰਾਈਵਰ ਦੇ ਵੱਲੋਂ ਆਪਣੀ ਬੱਸ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ, ਗੜੇਮਾਰੀ ਵੀ ਕਈ ਥਾਵਾਂ ਤੇ ਹੋਈ ਹੈ ਤੇ ਅਜਿਹੇ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਹਾਲਾਤ ਸ਼ਹਿਰਾਂ ਦੇ ਕਿਹੋ ਜਿਹੇ ਬਣੇ ਹੋਏ ਨੇ। ਤੇ ਅਜਿਹੇ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਪੀਆਰਟੀਸੀ ਦਾ ਡਰਾਈਵਰ ਜਿਹੜਾ ਹੈ ਆਪਣੀ ਬੱਸ ਨੂੰ ਸਾਫ਼ ਕਰ ਰਿਹਾ ਹੈ ਤੇ ਕਿੰਜ ਸਨੋ ਜਿਹੜੀ ਹੈ ਇਸ ਬੱਸ ਦੇ ਉੱਤੇ ਪਈ ਹੈ ਤੇ ਉਸ ਦੇ ਵੱਲੋਂ ਸਾਫ਼ ਕੀਤੀ ਜਾ ਰਹੀ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਆ ਵੀਡੀਓ ਦੇਖ ਕੇ ਤੁਸੀਂ ਵੀ ਜ਼ਰੂਰ ਕਹੋਗੇ ਕਿ ਸੱਚੀ ਡਰਾਈਵਰੀ ਕਰਨੀ ਸੌਖੀ ਨਹੀਂ। ਦੇਖੋ ਕਿਵੇਂ ਸਨੋ ਦੇ ਨਾਲ ਪੂਰੀ ਦੀ ਪੂਰੀ ਬੱਸ ਚਿੱਟੀ ਪੈ ਗਈ ਹੈ। ਪੀਆਰਟੀਸੀ ਦੇ ਡਰਾਈਵਰ ਦੇ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ।
ਸ਼ੀਸ਼ਿਆਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਨੋ ਪਈ ਹੋਈ ਹੈ ਤੇ ਇਸ ਡਰਾਈਵਰ ਦੇ ਵੱਲੋਂ ਆਪਣੀ ਬੱਸ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ, ਗੜੇਮਾਰੀ ਵੀ ਕਈ ਥਾਵਾਂ ਤੇ ਹੋਈ ਹੈ ਤੇ ਅਜਿਹੇ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਹਾਲਾਤ ਸ਼ਹਿਰਾਂ ਦੇ ਕਿਹੋ ਜਿਹੇ ਬਣੇ ਹੋਏ ਨੇ। ਤੇ ਅਜਿਹੇ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਪੀਆਰਟੀਸੀ ਦਾ ਡਰਾਈਵਰ ਜਿਹੜਾ ਹੈ ਆਪਣੀ ਬੱਸ ਨੂੰ ਸਾਫ਼ ਕਰ ਰਿਹਾ ਹੈ ਤੇ ਕਿੰਜ ਸਨੋ ਜਿਹੜੀ ਹੈ ਇਸ ਬੱਸ ਦੇ ਉੱਤੇ ਪਈ ਹੈ ਤੇ ਉਸ ਦੇ ਵੱਲੋਂ ਸਾਫ਼ ਕੀਤੀ ਜਾ ਰਹੀ ਹੈ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ।